ਸਵਾਰੀ ਗੁਰੂ ਕਾ ਖਾਸ ਰੂਪ ਸਾਧ ਸੰਗਤ ਜੀਓ, ਆਪ ਸਾਰੀਆਂ ਹੀ ਸੰਗਤਾਂ ਵਡਭਾਗੀ ਹੋ, ਧੰਨਤਾ ਦੇ ਪਾਤਰ ਹੋ, ਜੋ ਗਰੀਬ ਨਿਵਾਜ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਜੀਵਨ ਦੀਆਂ ਅਮੋਲਕ ਘੜੀਆਂ ਨੂੰ ਸਫਲੀਆਂ ਤੇ ਸੁਖਾਰਥੀਆਂ ਬਣਾਉਣ ਦਾ ਯਤਨ ਕਰ ਰਹੇ ਹੋ। ਆਓ ਗੁਰਬਾਣੀ ਦੀ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਜਿੰਨੇ ਵੀ ਸਰੀਰ ਗੁਰਦੇਵ ਜੀ ਦੇ ਚਰਨਾਂ ਵਿੱਚ ਬੈਠੇ ਹਾਂ ਜਾਂ ਜਿੰਨੇ ਵੀ ਸਰੀਰ ਘਰਾਂ ਦੇ ਵਿੱਚ ਬੈਠ ਕੇ ਸੁਰਤ ਕਰਕੇ ਗੁਰੂ ਦੇ ਸ਼ਬਦ ਨਾਲ ਵਿਚਾਰ ਨਾਲ ਜੁੜੇ ਨੇ, ਮਨ ਦੀ ਪਵਿੱਤਰਤਾ ਵਾਸਤੇ ਆਪਾਂ ਸਾਰੇ ਹੀ ਰਲ ਮਿਲ ਕੇ ਸੱਚੇ ਪਾਤਸ਼ਾਹ ਜੀਆਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲ ਰਹੀ ਹੈ। ਔਰ ਕੱਲ੍ਹ ਆਪਾਂ ਚੁਰਾਨਵੇਂ ਅੰਗ ਦੇ ਉੱਪਰ ਮਾਝ ਰਾਗ ਆਰੰਭ ਕੀਤਾ ਸੀ, ਜਿਹਦਾ ਪਹਿਲਾ ਸ਼ਬਦ ਆਪਾਂ ਮਾਝ ਰਾਗ ਦਾ ਸਰਵਣ ਕਰ ਚੁੱਕੇ ਹਾਂ। ਬੜੇ ਕਮਾਲ ਦੇ ਬਚਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਸੋਢੀ ਸੁਲਤਾਨ ਸਤਿਗੁਰੂ ਜੀ ਨੇ ਸਾਨੂੰ ਸਮਝਾਇਆ ਸੀ ਕਿ ਉਸ ਪਰਮੇਸ਼ਰ ਦਾ ਨਾਮ ਅਸੀਂ ਆਪਣੇ ਪੱਲੇ ਦੇ ਨਾਲ ਬੰਨ੍ਹ ਲਿਆ ਹੈ, ਤੇ ਜਿਹਨੇ ਆਪਣੇ ਪੱਲੇ ਦੇ ਨਾਲ, ਹਿਰਦੇ ਦੇ ਪੱਲੇ ਨਾਲ ਪਰਮੇਸ਼ਰ ਦਾ ਨਾਮ ਬੰਨ੍ਹ ਲਿਆ, ਖਰਚਾ ਬੰਨ੍ਹ ਲਿਆ, ਤੇ ਸਾਧ ਸੰਗਤ ਜੀ ਉਹਨੂੰ ਦਰਗਾਹ ਦੇ ਵਿੱਚ ਇੱਜ਼ਤ ਮਿਲਦੀ ਹੈ, ਮਾਣ ਸਤਿਕਾਰ ਮਿਲਦਾ ਹੈ। ਆਓ ਉਸ ਤੋਂ ਅਗਲਾ ਜਿਹੜਾ ਮਾਝ ਰਾਗ ਦਾ ਦੂਸਰਾ ਸ਼ਬਦ ਹੈ, ਆਓ ਆਪਾਂ ਸਾਰੇ ਰਲ ਕੇ ਪਹਿਲਾਂ ਇਹ ਸ਼ਬਦ ਨੂੰ ਪੜ੍ਹ ਲਈਏ। ਉਸ ਤੋਂ ਬਾਅਦ ਜਿਵੇਂ ਗੁਰੂ ਸਾਹਿਬ ਜੀ ਕਿਰਪਾ ਕਰਨਗੇ ਆਪਾਂ ਗੁਰਬਾਣੀ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਰੀ ਸੰਗਤ ਨੇ ਹਾਜ਼ਰੀ ਲਵਾਉਣੀ ਜੀ। ਮਾਝ ਮਹੱਲਾ ਚੌਥਾ।
ਮਾਝ ਮਹੱਲਾ ਚੌਥਾ।
ਮਧੁਸੂਦਨ ਮੇਰੇ ਮਨ ਤਨ ਪ੍ਰਾਨਾ।
ਮਧੁਸੂਦਨ ਮੇਰੇ ਮਨ ਤਨ ਪ੍ਰਾਨਾ।
ਹਉ ਹਰ ਬਿਨ ਦੂਜਾ ਅਵਰ ਨ ਜਾਣਾ।
ਹਉ ਹਰ ਬਿਨ ਦੂਜਾ ਅਵਰ ਨ ਜਾਣਾ।
ਕੋਈ ਸੱਜਣ ਸੰਤ ਮਿਲੈ ਵਡ ਭਾਗੀ।
ਕੋਈ ਸੱਜਣ ਸੰਤ ਮਿਲੈ ਵਡ ਭਾਗੀ।
ਮੈਂ ਹਰ ਪ੍ਰਭ ਪਿਆਰਾ ਦਸੈ ਜੀਉ।
ਮੈਂ ਹਰ ਪ੍ਰਭ ਪਿਆਰਾ ਦਸੈ ਜੀਉ।
ਹਉ ਮਨ ਤਨ ਖੋਜੀ ਭਾਲ ਭਲਾਈ।
ਹਉ ਮਨ ਤਨ ਖੋਜੀ ਭਾਲ ਭਲਾਈ।
ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ।
ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ।
ਮਿਲ ਸਤ ਸੰਗਤ ਖੋਜ ਦਸਾਈ।
ਮਿਲ ਸਤ ਸੰਗਤ ਖੋਜ ਦਸਾਈ।
ਵਿੱਚ ਸੰਗਤ ਹਰ ਪ੍ਰਭ ਵਸੈ ਜੀਉ।
ਵਿੱਚ ਸੰਗਤ ਹਰ ਪ੍ਰਭ ਵਸੈ ਜੀਉ।
ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ।
ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ।
ਹਮ ਬਾਰਕ ਦੀਨ ਕਰੋ ਪ੍ਰਤਪਾਲਾ।
ਹਮ ਬਾਰਕ ਦੀਨ ਕਰੋ ਪ੍ਰਤਪਾਲਾ।
ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ।
ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ।
ਗੁਰ ਜਲ ਮਿਲ ਕਮਲ ਵਿਗਸੈ ਜੀਉ।
ਗੁਰ ਜਲ ਮਿਲ ਕਮਲ ਵਿਗਸੈ ਜੀਉ।
ਮੈਂ ਬਿਨ ਗੁਰ ਦੇਖੇ ਨੀਂਦ ਨ ਆਵੈ।
ਮੈਂ ਬਿਨ ਗੁਰ ਦੇਖੇ ਨੀਂਦ ਨ ਆਵੈ।
ਮੇਰੇ ਮਨ ਤਨ ਵੇਦਨ ਗੁਰ ਬਿਰਹੁ ਲਗਾਵੈ।
ਮੇਰੇ ਮਨ ਤਨ ਵੇਦਨ ਗੁਰ ਬਿਰਹੁ ਲਗਾਵੈ।
ਹਰ ਹਰ ਦਇਆ ਕਰੋ ਗੁਰ ਮੇਲਹੁ।
ਹਰ ਹਰ ਦਇਆ ਕਰੋ ਗੁਰ ਮੇਲੋ।
ਜਨ ਨਾਨਕ ਗੁਰ ਮਿਲ ਰਹਸੈ ਜੀਉ।
ਜਨ ਨਾਨਕ ਗੁਰ ਮਿਲ ਰਹਸੈ ਜੀਉ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਸੋਢੀ ਸੁਲਤਾਨ ਸਤਿਗੁਰੂ ਜੀ। ਇਹ ਅੱਜ ਦਾ ਸ਼ਬਦ ਆਪਾਂ ਸਰਵਣ ਕਰ ਰਹੇ ਹਾਂ ਚੌਥੇ ਪਾਤਸ਼ਾਹ ਜੀ ਦਾ।
ਬੜੇ ਕਮਾਲ ਦੇ ਬਚਨ, ਪਰਮਾਤਮਾ ਦੇ ਮਿਲਾਪ ਦੇ ਸ਼ਬਦ ਸਾਨੂੰ ਗੁਰੂ ਰਾਮਦਾਸ ਪਾਤਸ਼ਾਹ ਜੀ ਸਾਡੇ ਅੱਗੇ ਰੱਖ ਰਹੇ ਨੇ
ਵਾਹਿਗੁਰੂ।
ਔਰ ਸ਼ਬਦ ਦੀ ਆਰੰਭਤਾ ਕਰਦੇ ਨੇ। ਮਾਝ ਮਹੱਲਾ ਚੌਥਾ। ਮਧੁਸੂਦਨ ਮੇਰੇ ਮਨ ਤਨ ਪ੍ਰਾਨਾ। ਮਧੁਸੂਦਨ ਸ਼ਬਦ ਜਿਹੜਾ ਵਰਤਿਆ ਏ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ, ਇਹ ਪਰਮੇਸ਼ਰ ਵਾਸਤੇ ਵਰਤਿਆ ਏ, ਪ੍ਰਮਾਤਮਾ ਵਾਸਤੇ ਵਰਤਿਆ ਏ। ਇਹ ਬੜਾ ਗਹਿਰਾ ਸ਼ਬਦ ਹੈ। ਇਹਦਾ ਪਰਮੇਸ਼ਰ ਦਾ ਨਾਮ ਮਧੁਸੂਦਨ ਕਿਉਂ ਪਿਆ ਤੇ ਕਿਵੇਂ ਪਿਆ, ਇਹ ਸਮਝ ਗਏ ਆਪਾਂ।
ਵਾਹਿਗੁਰੂ।
ਵਿਦਵਾਨ ਦਾਨ ਦੱਸਦੇ ਨੇ ਕਿ ਸਾਧ ਸੰਗਤ ਜੀ, ਦੋ ਦੈਂਤ ਸਨ, ਇੱਕ ਮੱਧ ਤੇ ਇੱਕ ਕੈਟਬ। ਇਹ ਦੋ ਨਾਵਾਂ ਦੇ ਦੂਤ ਸਨ, ਦੋ ਦੈਂਤ ਕਹਿ ਲਈਏ, ਜਿਨ੍ਹਾਂ ਨੂੰ ਭਗਵਾਨ ਨੇ, ਪਰਮੇਸ਼ਰ ਨੇ ਮਾਰਿਆ ਸੀ।
ਵਾਹਿਗੁਰੂ।
ਮੱਧ ਦਾ ਮਤਲਬ ਦੈਂਤ, ਸੂਦਨ ਦਾ ਮਤਲਬ ਦੈਂਤਾਂ ਨੂੰ ਮਾਰਨ ਵਾਲਾ। ਇਸ ਕਰਕੇ ਉਸ ਪਰਮੇਸ਼ਰ ਦਾ ਨਾਮ ਪੈ ਗਿਆ ਮਧੁਸੂਦਨ। ਹੁਣ ਦੈਂਤ ਕਿਹੜੇ ਮਾਰਦਾ ਏ ਪਰਮੇਸ਼ਰ, ਉਹ ਵੀ ਆਪਾਂ ਅੰਦਰਲੇ ਤੌਰ ਤੇ ਸਮਝਾਂਗੇ। ਸਾਡੇ ਅੰਦਰ ਕਿਹੜੇ ਦੈਂਤ ਨੇ, ਕਿਹੜੇ ਚੋਰ ਨੇ, ਕਿਹੜੇ ਠੱਗ ਨੇ। ਪੰਜ ਚੋਰ ਨੇ ਜਿਹੜੇ ਸਾਡੇ ਅੰਦਰ, ਇਸ ਦੇਹੀ ਅੰਦਰ ਪੰਜ ਚੋਰ ਵਸੈ। ਔਰ ਵੇਖੋ ਸੰਗਤ ਜੀ, ਸਾਡੇ ਘਰ ਦੇ ਵਿੱਚ ਤੇ ਇੱਕ ਚੋਰ ਵੀ ਆ ਜਾਏ ਨਾ, ਇੱਕੋ ਚੋਰ ਆ ਜੇ ਤੇ ਉਹੀ ਹਵੜਾ ਦਵੜੀ ਮਚਾ ਦਿੰਦਾ, ਇੱਕੋ ਚੋਰ ਹੀ ਸਾਡੀ ਭਾਅ ਦੀ ਬਣਾ ਦਿੰਦਾ ਏ।
ਵਾਹਿਗੁਰੂ।
ਤੇ ਸਾਡੇ ਹਿਰਦੇ ਵਿੱਚ ਤੇ ਪੰਜ ਚੋਰ ਵੜੇ ਬੈਠੇ ਨੇ, ਪੰਜ।
ਵਾਹਿਗੁਰੂ।
ਗੁਰੂ ਸਾਹਿਬ ਕਹਿੰਦੇ ਬਾਣੀ ਦੇ ਵਿੱਚ, ਅਵਰ ਪੰਚ ਜਣਾ, ਅਵਰ ਪੰਚ ਹਮ ਏਕ ਜਣਾ, ਕਿਉ ਰਾਖੋ ਘਰ ਬਾਰ ਮਣਾ। ਬਾਣੀ ਵਿੱਚ ਪਾਤਸ਼ਾਹ ਕਹਿੰਦੇ ਉਹ ਅਗਲੇ ਪੰਜ ਨੇ ਤੇ ਮੇਰਾ ਮਨ ਇਕੱਲਾ ਹੀ ਹੈ।
ਵਾਹਿਗੁਰੂ।
ਤੇ ਆ ਹਿਰਦੇ ਦੇ ਘਰ ਦੀ ਮੈਂ ਰੱਖਿਆ ਕਿਵੇਂ ਕਰਾਂ ਵਾਹਿਗੁਰੂ ਜੀ? ਮਾਰੈ ਲੂਟੈ ਨੀਤ ਨੀਤ। ਇਹ ਨਹੀਂ ਵੀ ਇੱਕ ਵਾਰੀ ਡਾਕਾ ਮਾਰ ਕੇ ਚਲੇ ਗਏ।
ਵਾਹਿਗੁਰੂ।
ਬੜੇ ਕਮਾਲ ਦਾ ਬਚਨ ਪਾਤਸ਼ਾਹ ਕਹਿੰਦੇ, ਅਵਰ ਪੰਚ ਹਮ ਏਕ ਜਣਾ, ਕਿਉ ਰਾਖੋ ਘਰ ਬਾਰ ਮਣਾ, ਮਾਰੈ ਲੂਟੈ ਨੀਤ ਨੀਤ। ਨੀਤ ਨੀਤ ਦਾ ਮਤਲਬ ਰੋਜ਼ ਸਾਨੂੰ ਲੁੱਟੀ ਜਾਂਦੇ ਆ ਇਹ ਪੰਜ ਚੋਰ ਜਿਹੜੇ ਅੰਦਰ ਬੈਠੇ ਨੇ ਬੰਦੇ ਦੇ।
ਵਾਹਿਗੁਰੂ।
ਔਰ ਦੁਨਿਆਵੀ ਚੋਰ ਨੇ ਜਿਹੜੇ, ਉਹ ਜ਼ਿਆਦਾਤਰ ਰਾਤ ਨੂੰ ਚੋਰੀ ਕਰਦੇ ਆ, ਹਨੇਰੇ ਵਿੱਚ ਵੀ ਲੋਕਾਂ ਨੂੰ ਪਤਾ ਨਾ ਲੱਗ ਜੇ।
ਪਰ ਇਹ ਜਿਹੜੇ ਅੰਦਰ ਪੰਜ ਚੋਰ ਬੈਠੇ ਨੇ, ਇਹ ਦਿਨੇ ਵੀ ਚੋਰੀਆਂ ਕਰਦੇ ਨੇ ਤੇ ਰਾਤ ਨੂੰ ਵੀ ਚੋਰੀਆਂ ਕਰਦੇ ਨੇ।
ਵਾਹਿਗੁਰੂ।
ਤੁਸੀਂ ਕਹੋਗੇ ਚੋਰੀ ਕੀ ਕਰਦੇ, ਅੰਦਰ ਕੀ ਹੈ ਬੰਦੇ ਦੇ? ਗੁਰਬਾਣੀ ਤੋਂ ਸਮਝੋ। ਮਹਾਰਾਜ ਕਹਿੰਦੇ ਇਸ ਦੇਹੀ ਅੰਦਰ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਹੰਕਾਰਾ। ਅੱਗੇ ਕਹਿੰਦੇ ਅੰਮ੍ਰਿਤ ਲੂਟੈ। ਸਾਡੇ ਅੰਦਰ ਜਿਹੜਾ ਪਰਮੇਸ਼ਰ ਦਾ ਨਾਮ ਰੂਪੀ ਅੰਮ੍ਰਿਤ, ਅੰਮ੍ਰਿਤ ਲੂਟੈ, ਮਨਮੁਖ ਨਹੀਂ ਬੁੱਝੈ ਕੋਈ ਨਾ ਸੁਣੈ ਪੁਕਾਰਾ। ਪਰ ਜਿਹੜੇ ਹੁਣ ਇਹਨਾਂ ਦੇ ਪਿੱਛੇ ਲੱਗ ਜਾਂਦੇ ਨੇ, ਆਪਣੇ ਮਨ ਦੇ ਪਿੱਛੇ ਲੱਗ ਕੇ ਇਹਨਾਂ ਦੇ ਮੋਹ ਵਿੱਚ ਫਸ ਜਾਂਦੇ ਨੇ ਵਿਕਾਰਾਂ ਦੇ, ਉਹ ਫਿਰ ਰੋਕਦੇ ਨਹੀਂ। ਘਰ ਮੈਂ ਅੰਮ੍ਰਿਤ ਤਸਕਰ ਲਈ ਨੰਨਾ ਕਾਰਨਾ ਕੋਈ ਕਰੇ, ਕੋਈ ਨਹੀਂ ਰੋਕਦਾ ਫਿਰ ਇਹਨਾਂ ਨੂੰ।
ਕੋਈ ਕਰੇ,
ਪਾਤਸ਼ਾਹ ਕਹਿੰਦੇ ਮਾਰੈ ਲੂਟੈ ਨੀਤ ਨੀਤ ਕਿਸ ਆਗੈ ਕਰੀ ਪੁਕਾਰ ਜਣਾ। ਮਹਾਰਾਜ ਕਹਿੰਦੇ ਮਨਾ ਕਿਹਦੇ ਅੱਗੇ ਪੁਕਾਰ ਕਰੇਗਾ ਤੂੰ ਜਾ ਕੇ? ਤੈਨੂੰ ਰੋਜ਼ ਲੁੱਟ ਰਹੇ ਨੇ, ਮਾਰ ਵੀ ਰਹੇ ਨੇ, ਆਤਮਿਕ ਤੌਰ ਤੇ ਮਾਰ ਰਹੇ ਨੇ ਬੰਦੇ ਨੂੰ, ਇਹ ਨਹੀਂ ਵੀ ਸਰੀਰ ਕਰਕੇ ਮਾਰ ਰਹੇ ਆ, ਮਰ ਤੇ ਜਾਣਾ ਹੀ ਸਰੀਰ ਕਰਕੇ ਵੀ। ਮਹਾਰਾਜ ਕਹਿੰਦੇ ਪਰ ਅੰਦਰਲੇ ਤੌਰ ਤੇ ਤੈਨੂੰ ਬਿਲਕੁਲ ਖਤਮ ਕਰ ਦਿੱਤਾ ਇਹਨਾਂ ਨੇ।
ਵਾਹਿਗੁਰੂ।
ਮਾਰੈ ਲੂਟੈ ਨੀਤ ਨੀਤ ਕਿਸ ਆਗੈ ਕਰੀ ਪੁਕਾਰ ਜਣਾ। ਅੱਗੇ ਕਹਿੰਦੇ ਸ਼੍ਰੀ ਰਾਮ ਨਾਮਾ ਉਚਰ ਮਨਾ। ਕਹਿੰਦੇ ਮਨਾ ਜੇ ਇਹਨਾਂ ਤੋਂ ਬਚਣਾ ਨਾ ਵਿਕਾਰਾਂ ਤੋਂ, ਸ਼੍ਰੀ ਰਾਮ ਨਾਮਾ ਭਾਵ ਉਸ ਵਾਹਿਗੁਰੂ ਦਾ ਜਿਹੜਾ ਸ਼੍ਰੋਮਣੀ ਪਰਮੇਸ਼ਰ ਹੈ ਸਭ ਦਾ, ਉਸ ਮਾਲਕ ਦੇ ਨਾਮ ਨੂੰ ਜਪਣਾ ਕਰ, ਇਹਨਾਂ ਤੋਂ ਬਚ ਜਾਏਗਾ। ਇੱਥੇ ਗੁਰੂ ਰਾਮਦਾਸ ਪਾਤਸ਼ਾਹ ਉਹੀ ਗੱਲ ਕਰ ਰਹੇ ਨੇ, ਮਧੁਸੂਦਨ ਮੇਰੇ ਮਨ ਤਨ ਪ੍ਰਾਨਾ। ਪਹਿਲਾ ਬਾਹਰੀ ਆਪਾਂ ਅਰਥ ਕਰ ਲਈਏ ਵੀ ਸਤਿਗੁਰੂ ਜੀ ਨੇ ਜਿਹੜੇ ਪਰਮੇਸ਼ਰ ਜੀ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਇਹੋ ਜਿਹੀ ਮਾਲਕ ਦੀ ਕਿਰਪਾ ਹੋ ਗਈ, ਹੁਣ ਉਹ ਪਰਮੇਸ਼ਰ ਮਨ ਤੇ ਤਨ ਤੇ ਸਾਡੇ ਪ੍ਰਾਨਾਂ ਦਾ ਸਹਾਰਾ ਬਣ ਗਿਆ, ਆਸਰਾ ਬਣ ਗਿਆ ਹੈ।
ਵਾਹਿਗੁਰੂ ਵਾਹਿਗੁਰੂ।
ਹੁਣ ਜਿਵੇਂ ਮੱਧ ਤੇ ਕੈਟਵ ਦੋ ਦੂਤਾਂ ਨੂੰ ਮਾਰਿਆ ਸੀ ਪਰਮੇਸ਼ਰ ਨੇ, ਇਦਾਂ ਮਹਾਰਾਜ ਕਹਿੰਦੇ ਜਦੋਂ ਬੰਦਿਆ ਤੂੰ ਮਾਲਕ ਦੇ ਨਾਮ ਨੂੰ ਜਪੇਂਗਾ, ਮਾਲਕ ਪਰਮੇਸ਼ਰ ਦੇ ਨਾਲ ਜੁੜੇਗਾ, ਆ ਤੇਰੇ ਅੰਦਰ ਜਿੰਨੇ ਵੀ ਦੂਤ ਦੂਤ ਨੇ, ਕੋਈ ਇੱਕ ਦੂਤ ਥੋੜਾ ਹੀ ਹੈ ਬੰਦੇ ਦੇ ਅੰਦਰ ਤੇ ਅਣਗਿਣਤੀ ਦੂਤ ਨੇ।
ਵਾਹਿਗੁਰੂ।
ਇੱਕ ਸ਼ਾਂਤ ਹੁੰਦਾ ਦੂਜਾ ਖੜਾ ਹੋ ਜਾਂਦਾ, ਦੂਜਾ ਸ਼ਾਂਤ ਹੁੰਦਾ ਤੀਜਾ ਖੜਾ ਹੋ ਜਾਂਦਾ। ਸਦਾ ਇਹਦੇ ਅੰਦਰ ਦੂਤ ਹਰ ਵਕਤ ਪਹਿਰੇ ਤੇ ਖੜੇ ਰਹਿੰਦੇ ਨੇ ਵੀ ਮਨ ਨੂੰ ਉੱਠਣ ਨਹੀਂ ਦੇਣਾ।
ਵਾਹਿਗੁਰੂ।
ਤੇ ਮਹਾਰਾਜ ਕਹਿੰਦੇ ਜਦੋਂ ਤੂੰ ਪਰਮੇਸ਼ਰ ਦਾ ਨਾਮ ਜਪੇਗਾ, ਆ ਤੇਰੇ ਅੰਦਰਲੇ ਦੂਤ ਵੀ ਪਰਮੇਸ਼ਰ ਮਾਰੇਗਾ, ਖਤਮ ਕਰੇਗਾ, ਭਾਵ ਇਹਨਾਂ ਨੂੰ ਸੰਜਮ ਦੇ ਵਿੱਚ ਲੈ ਆਏਗਾ ਪਰਮੇਸ਼ਰ।
ਵਾਹਿਗੁਰੂ।
ਹੁਣ ਤੇ ਸਾਡੇ ਤੇ ਇਹ ਮਾਲਕਨਾਮਾ ਕਰ ਰਹੇ ਆ, ਅਸਲ ਵਿੱਚ ਇਹ ਸਾਡੇ ਨੌਕਰ ਬਣ ਕੇ ਰਹਿਣਾ ਸੀ ਇਹਨਾਂ ਨੇ, ਪਰ ਇਹ ਕੰਮ ਉਲਟਾ ਹੋ ਗਿਆ। ਜਿਵੇਂ ਕਿਸੇ ਨੇ ਜ਼ਮੀਨ ਠੇਕੇ ਤੇ ਲਈ ਹੋਵੇ, ਹੁਣ ਠੇਕੇ ਤੇ ਜਿਹੜੇ ਬੰਦੇ ਨੇ ਜ਼ਮੀਨ ਲਈ ਹੈ ਉਹ ਸਾਲ ਵਾਸਤੇ ਠੇਕਾ ਦਿੰਦਾ, ਉਹ ਸੋਚੇ ਵੀ ਮੈਂ ਹੀ ਮਾਲਕ ਬਣ ਗਿਆ, ਉਹਦੇ ਮਨ ਦਾ ਭਰਮ ਹੈ।
ਵਾਹਿਗੁਰੂ।
ਤੇ ਇਦਾਂ ਮਹਾਰਾਜ ਕਹਿੰਦੇ ਇਹ ਪੰਜ ਚੋਰ ਨੇ, ਇਹ ਸਾਡੇ ਦੇਹੀ ਦੇ ਮਾਲਕ ਬਣੇ ਬੈਠੇ ਨੇ। ਅਸਲ ਵਿੱਚ ਮਾਲਕ ਮਣਾ ਤੈਨੂੰ ਪਰਮੇਸ਼ਰ ਨੇ ਮਨ ਰਾਜਾ, ਤੈਨੂੰ ਰਾਜਾ ਬਣਾਇਆ ਸੀ ਪਰਮੇਸ਼ਰ ਨੇ।
ਵਾਹਿਗੁਰੂ।
ਰਾਜਾ ਬਾਲਕ ਨਗਰੀ ਕਾਚੀ। ਆ ਮਨ ਜਿਹੜਾ ਬਾਲਕਾਂ ਦੀ ਨਿਆਈ ਹੈ, ਮਹਾਰਾਜ ਕਹਿੰਦੇ ਬੱਚਿਆਂ ਦੀ ਨਿਆਈ ਹੈ, ਪਰ ਪਰਮੇਸ਼ਰ ਨੇ ਸਾਨੂੰ ਰਾਜਾ ਬਣਾ ਕੇ ਭੇਜਿਆ ਸੀ।
ਵਾਹਿਗੁਰੂ।
ਤੋ ਮਹਾਰਾਜ ਕਹਿੰਦੇ ਪਰਮੇਸ਼ਰ ਜੀ ਜਿਹੜੇ ਅੰਦਰਲੇ ਦੂਤ ਨੇ ਇਹਨਾਂ ਨੂੰ ਵੀ ਮਾਰਦਾ ਏ। ਮਧੁਸੂਦਨ ਮੇਰੇ ਮਨ ਤਨ ਪ੍ਰਾਨਾ, ਹਉ ਹਰ ਬਿਨ ਅਵਰ ਨਾ ਜਾਣਾ, ਹਰ ਹਰ ਬਿਨ ਦੂਜਾ ਅਵਰ ਨਾ ਜਾਣਾ। ਹੁਣ ਇਹੋ ਜਿਹੀ ਕਿਰਪਾ ਹੋ ਗਈ ਹੈ ਪਰਮੇਸ਼ਰ ਦੀ, ਮਾਲਕ ਤੋਂ ਬਗੈਰ ਕੋਈ ਦੂਜਾ ਸਾਡੀਆਂ ਅੱਖਾਂ ਅੱਗੇ ਆਉਂਦਾ ਹੀ ਨਹੀਂ।
ਵਾਹਿਗੁਰੂ। ਵਾਹਿਗੁਰੂ।
ਕੋਈ ਸੱਜਣ ਸੰਤ ਮਿਲੈ ਵਡਭਾਗੀ, ਮੈਂ ਹਰ ਪ੍ਰਭ ਪਿਆਰਾ ਦੱਸੈ ਜੀਓ।
ਵਾਹਿਗੁਰੂ।
ਕਹਿੰਦੇ ਕੋਈ ਵੱਡਿਆਂ ਭਾਗਾਂ ਵਾਲਾ ਸਾਨੂੰ ਮਿਲੇ, ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਜਿਹਦੇ ਅੰਦਰੋਂ ਵਡਿਆਈ ਦੀ ਤਮਾ, ਵਡਿਆਈ ਦੀ ਇੱਛਾ ਬਿਲਕੁਲ ਖਤਮ ਹੋ ਗਈ ਹੋਵੇ, ਔਰ ਮੈਨੂੰ ਉਹ ਗੁਰਮੁਖ ਜਨ ਪਰਮੇਸ਼ਰ ਨਾਲ ਮਿਲਾਪ ਕਰਵਾ ਦੇਵੇ। ਮਹਾਰਾਜ ਕਹਿੰਦੇ ਇਹੋ ਜਿਹਾ ਮੈਨੂੰ ਟੱਕਰੇ, ਇਹੋ ਜਿਹਾ ਮਿਲੇ ਮੈਨੂੰ।
ਵਾਹਿਗੁਰੂ। ਵਾਹਿਗੁਰੂ।
ਅਰਦਾਸ ਤਾਂ ਆਪਾਂ ਰੋਜ਼ ਹੀ ਕਰਦੇ ਨਾ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੈ। ਹੇ ਮਾਲਕ ਜੀ, ਇਹੋ ਜਿਹੇ ਪਿਆਰਿਆਂ ਨਾਲ ਮੈਨੂੰ ਮਿਲਾਪ ਕਰਾਇਓ ਮੇਰਾ, ਜਿਨ੍ਹਾਂ ਦੇ ਦਰਸ਼ਨ ਕਰਕੇ, ਜਿਨ੍ਹਾਂ ਦੇ ਨਾਲ ਮਿਲ ਕੇ ਤੁਹਾਡਾ ਨਾਮ ਚੇਤੇ ਆ ਜਾਵੇ।
ਵਾਹਿਗੁਰੂ। ਵਾਹਿਗੁਰੂ।
ਪਰ ਅਸੀਂ ਤੇ ਮਿਲਾਪ ਹੀ ਉਹਨਾਂ ਨਾਲ ਕਰਦੇ ਹਾਂ ਜਿਨ੍ਹਾਂ ਦੇ ਕੋਲ ਬਹਿ ਕੇ ਰੱਬ ਦਾ ਨਾਮ ਚੇਤੇ ਨਹੀਂ ਆਉਂਦਾ ਸਾਨੂੰ।
ਵਾਹਿਗੁਰੂ।
ਜਿਨ੍ਹਾਂ ਦੇ ਕੋਲ ਬਹਿਣ ਕਰਕੇ ਅਸੀਂ ਸੰਸਾਰ ਦੇ ਜਾਲ ਵਿੱਚ ਹੋਰ ਫਸ ਜਾਂਦੇ ਹਾਂ। ਅਸੀਂ ਤੇ ਸੰਗਤ ਹੀ ਉਹਨਾਂ ਦੀ ਕਰਦੇ ਹਾਂ। ਪਰ ਗੁਰਦੇਵ ਜੀ ਕਹਿੰਦੇ ਕੋਈ ਇਹੋ ਜਿਹਾ ਸੰਤ ਵਡਭਾਗੀ, ਵੱਡਿਆਂ ਭਾਗਾਂ ਵਾਲਾ ਮਿਲੇ, ਜਿਹਦੇ ਅੰਦਰੋਂ ਵਡਿਆਈ, ਮਾਣ ਸਭ ਕੁਝ ਖਤਮ ਹੋਵੇ, ਉਹੀ ਮਿਲਾਪ ਕਰਵਾ ਸਕਦਾ ਏ। ਅੱਗੇ ਮਹਾਰਾਜ ਕਿਰਪਾ ਕਰਦੇ ਨੇ, ਹਉ ਮਨ ਤਨ ਖੋਜੀ ਭਾਲ ਭਾਲਾਈ। ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਮੈਂ ਮਨ ਕਰਕੇ ਤਨ ਕਰਕੇ ਉਸ ਪਰਮੇਸ਼ਰ ਨੂੰ ਲੱਭ ਰਿਹਾ ਵਾਂ, ਉਸ ਪਰਮੇਸ਼ਰ ਨੂੰ ਭਾਵ ਖੋਜ ਰਿਹਾ ਵਾਂ।
ਵਾਹਿਗੁਰੂ।
ਸਰੀਰ ਨੂੰ ਖੋਜ, ਸਰੀਰ ਦੇ ਵਿੱਚੋਂ ਖੋਜ ਰਿਹਾ ਪਰਮੇਸ਼ਰ ਨੂੰ। ਹੈ ਤੇ ਮਾਲਕ ਅੰਦਰ ਹੀ, ਪਰ ਖੋਜਣਾ ਤੇ ਪਏਗਾ ਨਾ, ਉਹਨੂੰ ਪ੍ਰਗਟ ਤੇ ਕਰਨਾ ਪਏਗਾ ਨਾ। ਹਉ ਮਨ ਤਨ ਖੋਜੀ ਭਾਲ ਭਲਾਈ। ਹੁਣ ਖੋਜਿਆ ਕਿਵੇਂ ਜਾਏਗਾ ਪਰਮੇਸ਼ਰ ਨੂੰ? ਗੁਰਬਾਣੀ ਦਾ ਗਿਆਨ ਲੈ ਕੇ।
ਵਾਹਿਗੁਰੂ।
ਸਾਨੂੰ ਕੋਈ ਬਾਹਰੀ ਕਿਸੇ ਹੋਰ ਧਾਰਮਿਕ ਗ੍ਰੰਥ ਜਾਂ ਹੋਰ ਕੋਈ ਸਿੱਖਿਆਵਾਂ ਲੈਣ ਦੀ ਲੋੜ ਨਹੀਂ। ਸਾਡੇ ਕੋਲ ਤੇ ਗੁਰੂ ਸਾਹਿਬਾਨਾਂ ਨੇ ਬਹੁਤ ਵੱਡਾ ਖਜ਼ਾਨਾ ਰੱਖਿਆ ਹੈ।
ਵਾਹਿਗੁਰੂ।
ਇਹਨੂੰ ਕੱਲਾ ਬਸ ਐਦਾਂ ਹੀ ਨਾ ਸਮਝੋ ਵੀ ਰੁਮਾਲੇ ਪਾਏ ਤੇ ਬਸ ਮੱਥੇ ਟੇਕੀ ਗਏ, ਚਲੋ ਜੀ ਪਾਰ ਉਤਾਰਾ ਹੋ ਜਾਊਗਾ।
ਵਾਹਿਗੁਰੂ।
ਇਹ ਤੇ ਬਹੁਤ ਵੱਡਾ ਖਜ਼ਾਨਾ, ਬਸ ਰੁਮਾਲਾ ਚੁੱਕ ਕੇ ਦੇਖ ਲਈਏ ਵੀ ਗੁਰੂ ਸਾਹਿਬ ਜੀ ਨੇ ਕਿਹਾ ਕੀ ਹੈ ਇਹਦੇ ਵਿੱਚ।
ਵਾਹਿਗੁਰੂ।
ਵਾਹਿਗੁਰੂ।
ਇਹਨੂੰ ਸਮਝ ਲਈਏ ਤਾਂ ਆਪਣੇ ਆਪ ਦੀ ਸਮਝ ਪੈ ਜਾਏਗੀ ਸਾਡਾ ਵਜੂਦ ਕੀ ਹੈ ਸੰਸਾਰ ਤੇ ਆਉਣ ਦਾ।
ਵਾਹਿਗੁਰੂ।
ਹਉ ਮਨ ਤਨ ਖੋਜੀ ਭਾਲ ਪਾਲਾਈ, ਕਿਉ ਪਿਆਰਾ ਪ੍ਰੀਤਮ ਮਿਲੈ ਮੇਰੀ ਮਾਈ। ਖੋਜ ਕਾਹਦੀ ਕਰਨੀ ਹੈ ਹੁਣ? ਹੁਣ ਗੁਰੂ ਤੇ ਕਹਿੰਦਾ ਖੋਜ ਤੂੰ ਪਰਮੇਸ਼ਰ ਦੀ ਕਰ ਵੀ ਮਿਲੇਗਾ ਕਿਵੇਂ ਪਿਆਰਾ। ਕਿਉਂ ਪਿਆਰਾ ਪ੍ਰੀਤਮ, ਵੀ ਉਹ ਪਿਆਰਾ ਪ੍ਰੀਤਮ ਵਾਹਿਗੁਰੂ ਮਿਲੈ ਮੇਰੀ ਮਾਈ। ਹੇ ਮੇਰੀ ਮਾਂ, ਹੇ ਮੇਰੀ ਮਾਂ ਦੇ ਰੂਪ ਸੰਤ ਜਣੋ, ਉਹ ਪਰਮੇਸ਼ਰ ਮਿਲੇਗਾ ਕਿਵੇਂ ਦੱਸੋ।
ਵਾਹਿਗੁਰੂ।
ਤਾਂ ਅੱਗੇ ਦੱਸਦੇ ਨੇ ਵੀ ਰੱਬ ਮਿਲੇਗਾ ਕਿਵੇਂ। ਮਹਾਰਾਜ ਕਹਿੰਦੇ ਮਿਲ ਸਤ ਸੰਗਤ ਖੋਜ ਦਸਾਈ। ਹੁਣ ਅੱਡਿਆਂ ਤੇ ਬਹਿ ਕੇ ਥੋੜਾ ਹੀ ਰੱਬ ਮਿਲੇਗਾ।
ਵਾਹਿਗੁਰੂ।
ਰੱਬ ਮਿਲੇਗਾ ਮਹਾਰਾਜ ਕਹਿੰਦੇ ਸਤ ਸੰਗਤ, ਆ ਗੁਰੂ ਦੀ ਸੱਚੀ ਸੰਗਤ ਦੇ ਵਿੱਚ ਬਹਿ ਕੇ।
ਵਾਹਿਗੁਰੂ।
ਔਰ ਇਹ ਵੀ ਨਹੀਂ ਇੱਥੇ ਇਕੱਲਾ ਬਹਿ ਕੇ ਚਲੇ ਗਏ, ਇੱਥੇ ਬਹਿ ਕੇ ਖੋਜ ਕਰਨੀ ਹੈ, ਆਪੇ ਦੀ ਖੋਜ ਕਰਨੀ ਹੈ, ਤੱਤ ਦੀ ਤੱਤਵ ਦੀ ਵਿਚਾਰ ਕਰਨੀ ਹੈ ਇੱਥੇ ਬਹਿ ਕੇ, ਆਪਣੇ ਆਪ ਦੀ ਖੋਜ ਹੋਵੇਗੀ ਇੱਥੇ ਬਹਿ ਕੇ।
ਵਾਹਿਗੁਰੂ।
ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇੱਥੇ ਬਹਿ ਕੇ ਆਪਣੇ ਆਪਣੇ ਆਪ ਦੀ ਪਛਾਣ ਹੋਵੇਗੀ ਵੀ ਮੈਂ ਕੀ ਆ।
ਵਾਹਿਗੁਰੂ।
ਤੇ ਜਿੰਨਾ ਸਮਾਂ ਸੰਗਤ ਦੇ ਵਿੱਚ ਨਹੀਂ ਆਉਂਦੇ ਸਮਝ ਨਹੀਂ ਪੈਣੀ। ਇਸ ਕਰਕੇ ਗੁਰਦੇਵ ਜੀ ਕਹਿੰਦੇ ਮਿਲ ਸਤ ਸੰਗਤ ਖੋਜ ਦਸਾਈ। ਦਸਾਈ ਦਾ ਮਤਲਬ ਪੁੱਛੀਏ ਗੁਰੂ ਨੂੰ ਆ ਕੇ, ਸਤਿਗੁਰੂ ਨੂੰ ਆ ਕੇ ਪੁੱਛੀਏ, ਹੇ ਮਾਲਕ ਜੀ, ਪਰਮੇਸ਼ਰ ਦੀ ਮਾਲਕ ਦੀ ਪ੍ਰਾਪਤੀ ਕਿਵੇਂ ਹੋਵੇਗੀ? ਗੁਰੂ ਨੂੰ ਪੁੱਛੀਏ ਆ ਕੇ ਪਰਮੇਸ਼ਰ ਬਾਰੇ।
ਵਾਹਿਗੁਰੂ। ਵਾਹਿਗੁਰੂ।
ਤੇ ਜਿੰਨਾ ਸਮਾਂ ਜੀਵਨ ਵਿੱਚ ਕੋਈ ਗੁਰੂ ਨਹੀਂ ਹੈ ਸਾਡਾ, ਓਨਾ ਸਮਾਂ ਸਮਝ ਨਹੀਂ ਪੈਣੀ ਪਿਆਰਿਓ। ਤੇ ਫਿਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੱਸਣਗੇ ਵੀ ਰੱਬ ਕੋਈ ਮੰਦਰਾਂ ਮਸੀਤਾਂ ਦੇ ਵਿੱਚ, ਜੰਗਲਾਂ ਵੇਲਿਆਂ ਦੇ ਵਿੱਚ ਨਹੀਂ ਰਹਿੰਦਾ। ਮਹਾਰਾਜ ਕਹਿੰਦੇ ਜਿੱਥੇ ਗੁਰੂ ਦਾ ਕੀਰਤਨ ਹੁੰਦਾ ਹੋਵੇ, ਜਿੱਥੇ ਪਰਮੇਸ਼ਰ ਦੀ ਕਥਾ ਵਿਚਾਰ, ਜਿੱਥੇ ਮਾਲਕ ਦੀ ਉਸਤਤੀ ਤੇ ਗੁਣ ਗਾਏ ਜਾਣ, ਉੱਥੇ ਮਹਾਰਾਜ ਕਹਿੰਦੇ ਰੱਬ ਦਾ ਵਾਸਾ ਹੁੰਦਾ ਏ।
ਵਾਹਿਗੁਰੂ। ਵਾਹਿਗੁਰੂ।
ਆ ਜਿੱਥੇ ਵੀ ਅੱਜ ਅਸੀਂ ਬੈਠੇ ਆ ਨਾ, ਇਹ ਸਤ ਸੰਗਤ ਹੈ, ਸੱਚੀ ਸੰਗਤ। ਤੇ ਮਹਾਰਾਜ ਨੇ ਕਹਿ ਦਿੱਤਾ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਰੱਬ ਦੇ ਦਰਸ਼ਨ ਕਰਨੇ ਆ ਨਾ, ਆ ਸੰਗਤ ਦੇ ਆ ਕੇ ਦਰਸ਼ਨ ਕਰ ਲੈ, ਤੈਨੂੰ ਰੱਬ ਦੇ ਦਰਸ਼ਨ ਹੋ ਗਏ।
ਵਾਹਿਗੁਰੂ। ਵਾਹਿਗੁਰੂ।
ਅੱਗੇ ਮਹਾਰਾਜ ਕਿਰਪਾ ਕਰਦੇ ਨੇ, ਮੇਰਾ ਪਿਆਰਾ ਪ੍ਰੀਤਮ ਸਤਿਗੁਰ ਰਖਵਾਲਾ।
ਧੰਨ ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਉਹ ਜਿਹੜਾ ਮੇਰਾ ਪਿਆਰਾ ਪ੍ਰੀਤਮ ਹੈ। ਹੁਣ ਗੁਰੂ ਰਾਮਦਾਸ ਜੀ ਕਿਹਨੂੰ ਕਹਿ ਰਹੇ ਨੇ ਪਿਆਰਾ ਪ੍ਰੀਤਮ? ਗੁਰੂ ਨਾਨਕ ਸਾਹਿਬ ਨੂੰ, ਗੁਰੂ ਅੰਗਦ ਸਾਹਿਬ ਜੀ ਨੂੰ, ਗੁਰੂ ਅਮਰਦਾਸ ਜੀ ਨੂੰ, ਕਿ ਮੇਰੇ ਪਿਆਰੇ ਪ੍ਰੀਤਮ ਨੇ ਉਹ, ਔਰ ਮੇਰੀ ਰੱਖਿਆ ਕਰਨ ਵਾਲੇ ਵੀ ਨੇ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ। ਹਮ ਬਾਰਿਕ ਦੀਨ ਕਰੋ ਪ੍ਰਤਿਪਾਲਾ। ਹੇ ਮਾਲਕ ਜੀ, ਅਸੀਂ ਤੁਹਾਡੇ ਬਾਰਕ ਭਾਵ ਬੱਚੇ ਆ, ਦੀਨ ਦੀਨ ਤੋਂ ਭਾਵ ਹੇ ਮਾਲਕ ਜੀ ਅਸੀਂ ਬੜੇ ਗਰੀਬੜੇ ਆ।
ਵਾਹਿਗੁਰੂ।
ਔਰ ਸੱਚ ਜਾਣਿਓ, ਗਰੀਬੀ ਹੈ ਜਿਹੜੀ ਉਹ ਬਾਹਰੀ ਗਰੀਬੀ ਭਾਵੇਂ ਬੰਦੇ ਕੋਲ ਹੋਵੇ, ਪਰ ਮਨ ਦੀ ਗਰੀਬੀ ਨਾ ਹੋਵੇ ਬੰਦੇ ਦੀ।
ਵਾਹਿਗੁਰੂ।
ਔਰ ਜੇ ਮਹਾਰਾਜ ਕਹਿੰਦੇ ਮਨ ਦੀ ਗਰੀਬੀ ਤੇਰੇ ਅੰਦਰ ਆ ਗਈ, ਮਨ ਦੀ ਗਰੀਬੀ ਕਿੱਥੋਂ ਮਿਲੇਗੀ? ਸਤਿਗੁਰੂ ਦੇ ਕੋਲੋਂ ਆ ਕੇ। ਬਾਹਰੀ ਬਹੁਤ ਕੁਝ ਹੋਵੇ ਸਾਡੇ ਕੋਲ, ਪਰ ਮਹਾਰਾਜ ਕਹਿੰਦੇ ਮਨ ਤੇਰਾ ਇੰਨਾ ਕੁ ਗਰੀਬ ਹੋਵੇ, ਤੇਰੇ ਕੋਲ ਲੱਖਾਂ ਕਰੋੜਾਂ ਰੁਪਈਆ ਪਿਆ ਹੋਵੇ, ਫਿਰ ਵੀ ਤੂੰ ਆਪਣੇ ਆਪ ਨੂੰ ਸਮਝੇ ਵੀ ਇਹ ਮੇਰਾ ਨਹੀਂ ਹੈ, ਮੇਰੇ ਕੋਲ ਤੇ ਕੱਖ ਵੀ ਨਹੀਂ ਹੈ।
ਵਾਹਿਗੁਰੂ।
ਵਾਹਿਗੁਰੂ।
ਔਰ ਜਿਹੜਾ ਬੰਦਾ, ਗੁਰਬਾਣੀ ਵਿੱਚ ਇਹ ਵੀ ਲਿਖਿਆ, ਜਿਹੜਾ ਬੰਦਾ ਗਰੀਬਾਂ ਦੇ ਉੱਪਰ ਰੋਹਬ ਝਾੜਦਾ, ਹੁਕਮ ਚਲਾਉਂਦਾ, ਕਦੇ ਕੁਝ ਬੋਲਦਾ ਕਦੇ ਕੁਝ ਬੋਲਦਾ, ਤੇ ਮਹਾਰਾਜ ਨੇ ਪਤਾ ਉਹਨਾਂ ਨੂੰ ਕੀ ਨਾਮ ਦਿੱਤਾ ਫਿਰ?
ਵਾਹਿਗੁਰੂ।
ਗਰੀਬਾ ਉੱਪਰ ਜੇ ਖਿੰਜੈ ਦਾੜੀ, ਪਾਰ ਬ੍ਰਹਮ ਸਾ ਅਗਨ ਮੈਂ ਸਾੜੀ।
ਵਾਹਿਗੁਰੂ।
ਇਹ ਬਾਣੀ ਵਿੱਚ ਲਿਖਿਆ ਹੈ। ਔਰ ਗੁਰਦੇਵ ਜੀ ਕਹਿੰਦੇ ਉਹ ਪਰਮੇਸ਼ਰ ਹੈ ਜਿਹੜਾ ਗਰੀਬਾਂ ਦੀ ਰੱਖਿਆ ਕਰਨ ਵਾਲਾ। ਹੁਣ ਗਰੀਬ ਬੰਦੇ ਦਾ ਅੰਦਰ ਹੋਵੇ, ਬਾਹਰੋਂ ਭਾਵੇਂ ਅਮੀਰ ਹੋਵੇ, ਪਰ ਤੇਰਾ ਮਨ ਗਰੀਬ ਹੋਵੇ। ਮਹਾਰਾਜ ਕਹਿੰਦੇ ਮਨ ਕਰਕੇ ਗਰੀਬੀ ਲੈ ਕੇ ਆਵੇ ਆਈਏ ਅਸੀਂ ਜੀਵਨ ਵਿੱਚ, ਗਰੀਬੀ ਗਦਾ ਹਮਾਰੀ, ਖੰਨਾ ਸਗਲ ਰੇਣ ਸਿਆਰੀ।
ਵਾਹਿਗੁਰੂ।
ਆਪਣੇ ਅੰਦਰ ਮਨ ਦੀ ਗਰੀਬੀ ਲੈ ਕੇ ਆਈਏ। ਅੱਗੇ ਮਹਾਰਾਜ ਕਹਿੰਦੇ ਨੇ ਮੇਰਾ ਮਾਤ ਪਿਤਾ ਗੁਰ ਸਤਿਗੁਰ ਪੂਰਾ, ਗੁਰ ਜਲ ਮਿਲ ਕਮਲ ਵਿਗਸੈ ਜੀਓ।
ਵਾਹਿਗੁਰੂ।
ਸਾਡੀ ਮਾਂ, ਸਾਡਾ ਪਿਤਾ, ਮੇਰੀ ਭੈਣ, ਮੇਰਾ ਭਰਾ, ਸਭ ਕੁਝ ਉਹ ਪਰਮੇਸ਼ਰ ਹੈ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਠੀਕ ਹੈ, ਜ਼ਿੰਮੇਵਾਰੀਆਂ ਜੋ ਪਰਮੇਸ਼ਰ ਨੇ ਡਿਊਟੀਆਂ ਲਾਈਆਂ ਉਹ ਤੇ ਨਿਭਾਉਣੀਆਂ ਨਿਭਾਉਣੀਆਂ ਨੇ, ਪਰ ਮਹਾਰਾਜ ਕਹਿੰਦੇ ਸਭ ਕੁਝ ਸਾਡੇ ਜੀਵਨ ਦਾ ਆਧਾਰ ਪਰਮੇਸ਼ਰ ਹੈ।
ਵਾਹਿਗੁਰੂ।
ਮਾਂ ਵੀ ਪਰਮੇਸ਼ਰ ਹੈ, ਬਾਪ ਵੀ ਪਰਮੇਸ਼ਰ ਹੈ। ਔਰ ਗੁਰ ਜਲ ਮਿਲ ਕਮਲ ਵਿਗਸੈ ਜੀਓ, ਪਰਮੇਸ਼ਰ ਹੈ ਜਿਹੜਾ ਇੱਕ ਸਮੁੰਦਰ ਹੈ, ਇੱਕ ਪਾਣੀ ਦੀ ਨਿਆਈ ਹੈ ਗੁਰੂ, ਤੇ ਸਾਡਾ ਮਨ ਹੈ ਜਿਹੜਾ ਇੱਕ ਕਮਲ ਹੈ।
ਵਾਹਿਗੁਰੂ।
ਤੇ ਜਦੋਂ ਕਮਲ ਦੇ ਫੁੱਲ ਨੂੰ ਪਾਣੀ ਦਾ ਸਹਾਰਾ ਮਿਲ ਜਾਵੇ ਨਾ ਪਿਆਰਿਓ, ਤੇ ਕਮਲ ਦਾ ਫੁੱਲ ਖਿੜਦਾ ਏ।
ਵਾਹਿਗੁਰੂ।
ਇੱਦਾਂ ਬੰਦੇ ਦੇ ਮਨ ਨੂੰ ਬਾਣੀ ਰੂਪੀ ਜਲ, ਨਾਮ ਰੂਪੀ ਜਲ ਦਾ ਸਹਾਰਾ ਮਿਲ ਗਿਆ। ਗੁਰ ਜਲ ਮਿਲ ਕਮਲ ਵਿਗਸੈ ਜੀਉ। ਵਿਗਸੈ ਦਾ ਮਤਲਬ ਆਨੰਦ ਦੇ ਵਿੱਚ, ਖੇੜੇ ਦੇ ਵਿੱਚ ਆਏਗਾ ਸਾਡਾ ਮਨ।
ਹੁਣ ਤੇ ਨਾਮ ਤੋਂ ਬਿਨਾ, ਬਾਣੀ ਤੋਂ ਬਿਨਾ ਸੜਿਆ ਪਿਆ, ਭੁੱਜਿਆ ਪਿਆ ਸਾਡਾ ਮਨ। ਜਿਵੇਂ ਭੱਠੀ ਦੇ ਵਿੱਚ ਦਾਣੇ ਨਹੀਂ ਭੁੱਜਦੇ, ਐਦਾਂ ਮਹਾਰਾਜ ਕਹਿੰਦੇ ਸੱਚ ਜਾਣੀ, ਬਾਹਰੋਂ ਭਾਵੇਂ ਤੂੰ ਲੋਕਾਂ ਨੂੰ ਦਿਖਾਉਣ ਵਾਸਤੇ ਬੜਾ ਖੁਸ਼ ਹੈ, ਪਰ ਸੱਚ ਜਾਣੀ ਗੁਰੂ ਸਾਹਿਬ ਕਹਿੰਦੇ ਭੱਠੀ ਦੇ ਵਾਂਗ ਦਾਣਿਆਂ ਵਾਂਗ ਤੇਰਾ ਮਨ ਵਿਕਾਰਾਂ ਦੇ ਵਿੱਚ, ਵਿਸ਼ਿਆਂ ਦੇ ਵਿੱਚ, ਕਰਮ ਕਾਂਡਾਂ ਦੇ ਵਿੱਚ ਭੁੱਜ ਰਿਹਾ ਏ ਮਹਾਰਾਜ।
ਵਾਹਿਗੁਰੂ। ਵਾਹਿਗੁਰੂ।
ਔਰ ਸੜਦੇ ਬਲਦੇ ਮਨ ਨੂੰ ਠੰਡਾ ਕੌਣ ਕਰੇਗਾ? ਮਾਲਕ ਦਾ ਨਾਮ। ਪੜ੍ਹਦੇ ਆਪਾਂ ਸੁਖਮਨੀ ਸਾਹਿਬ, ਕਲ ਤਾਤੀ ਠਾਢਾ ਹਰ ਨਾਉ। ਉਸ ਪਰਮੇਸ਼ਰ ਦੇ ਨਾਮ ਨੂੰ ਜਪਾਂਗੇ, ਸਾਡਾ ਮਨ ਵੀ ਠੰਡਾ ਹੋ ਜਾਏਗਾ।
ਵਾਹਿਗੁਰੂ।
ਅੱਗੇ ਮਹਾਰਾਜ ਜੀ ਕਿਰਪਾ ਕਰਦੇ ਨੇ, ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ। ਕਹਿੰਦੇ ਹੁਣ ਐਦਾਂ ਦਾ ਜੀਵਨ ਬਣ ਗਿਆ। ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ ਗੁਰੂ ਦੇ ਦਰਸ਼ਨਾਂ ਤੋਂ ਬਿਨਾਂ ਸਾਨੂੰ ਨੀਂਦ ਨਹੀਂ ਆਉਂਦੀ।
ਵਾਹਿਗੁਰੂ।
ਹੁਣ ਗੁਰੂ ਦੇ ਦਰਸ਼ਨ ਕੀ ਹੈ ਜੀ? ਠੀਕ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨੇ ਬੜੀ ਸੋਹਣੀ ਗੱਲ ਹੈ, ਚਾਹੀਦੇ ਵੀ ਹੈ ਸਿੱਖ ਨੂੰ, ਭਰੋਸਾ ਗੁਰੂ ਤੇ ਹੋਣਾ ਚਾਹੀਦਾ ਹੈ। ਅਸਲੀ ਦਰਸ਼ਨ ਕੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ? ਅਸਲੀ ਦਰਸ਼ਨ ਇਹੀ ਹੈ ਜੋ ਅਸੀਂ ਹਰ ਰੋਜ਼ ਕਰਦੇ ਹਾਂ।
ਵਾਹਿਗੁਰੂ।
ਇਹ ਨਹੀਂ ਵੀ ਰੁਮਾਲਾ ਸਾਹਿਬ ਚੁੱਕ ਲਿਆ, ਅੱਖਾਂ ਨਾਲ ਵੇਖ ਲਿਆ, ਚਲੋ ਜੀ ਮਹਾਰਾਜ ਦਰਸ਼ਨ ਕਰਿਆ ਆ। ਇਹ ਤੇ ਬਾਹਰੀ ਦਰਸ਼ਨ ਹੈ। ਅੰਦਰਲੇ ਦਰਸ਼ਨ ਪਤਾ ਕੀ? ਗੁਰਬਾਣੀ ਦਾ ਸ਼ਬਦ ਪੜ੍ਹ ਲਿਆ, ਰਹਾਉ ਦੇ ਬੰਦ ਤੇ ਰੁਕ ਗਿਆ, ਉਹਨੂੰ ਸਮਝ ਲਿਆ, ਉਹਨੂੰ ਆਪਣੇ ਅੰਦਰ ਵਿਚਾਰ ਲਿਆ ਤੇ ਮੰਨ ਲਿਆ, ਇਹੀ ਅਸਲੀ ਦਰਸ਼ਨ ਹੈ ਗੁਰਬਾਣੀ ਦੇ।
ਵਾਹਿਗੁਰੂ।
ਔਰ ਗੁਰਦੇਵ ਕਹਿੰਦੇ ਜਿੰਨਾ ਸਮਾਂ ਮੈਂ ਪਰਮੇਸ਼ਰ ਦੇ ਦਰਸ਼ਨ ਨਹੀਂ ਕਰਦਾ, ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੇ, ਮੈਨੂੰ ਨੀਂਦਰ ਨਹੀਂ ਆਉਂਦੀ। ਨੀਂਦ ਹੁਣ ਸਰੀਰ ਕਰਕੇ ਨੀਂਦ ਦੀ ਗੱਲ ਨਹੀਂ ਕਰ ਰਹੇ ਗੁਰੂ ਸਾਹਿਬ। ਕਹਿੰਦੇ ਜਿੰਨਾ ਸਮਾਂ ਗੁਰੂ ਦੇ ਦਰਸ਼ਨ, ਨਾਮ ਨਹੀਂ ਜਪਦੇ, ਭਗਤੀ ਨਹੀਂ ਕਰਦੇ, ਓਨਾ ਸਮਾਂ ਮਨ ਨੂੰ ਚੈਨ ਰੂਪੀ ਨੀਂਦ ਨਹੀਂ ਆਉਂਦੀ, ਸ਼ਾਂਤੀ ਰੂਪ ਚ ਨੀਂਦ ਨਹੀਂ ਆਉਂਦੀ।
ਵਾਹਿਗੁਰੂ।
ਮਨ ਦੇ ਅੰਦਰ ਹਵੜਾ ਦਵੜੀ ਲੱਗੀ ਰਹਿੰਦੀ ਹੈ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨਾ, ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਦੁਹਾਗਣੀ ਤੁਮ ਕਿਉ ਰੈਣ ਵਿਹਾਏ।
ਵਿਹਾਏ।
ਕਹਿੰਦੇ ਨੀਂਦਰ ਨਹੀਂ ਆਉਂਦੀ ਰੱਬ ਦੇ ਪਿਆਰਿਆਂ ਨੂੰ ਨਾਮ ਤੋਂ ਬਿਨਾਂ। ਪਰ ਅਸੀਂ ਕਿੰਨੇ ਸਾਧ ਸੰਗਤ ਜੀ ਉਸ ਪਰਮੇਸ਼ਰ ਦੇ ਨਲਾਇਕ ਪੁੱਤਰ ਹਾਂ ਅਸੀਂ, ਨਲਾਇਕ। ਇੱਕ ਹੁੰਦਾ ਲਾਇਕ ਪੁੱਤਰ,
ਵਾਹਿਗੁਰੂ।
ਪਰ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਅਸੀਂ ਨਲਾਇਕ ਪੁੱਤਰ ਹਾਂ।
ਵਾਹਿਗੁਰੂ।
ਕਿਤੇ ਬਾਜਾਂ ਵਾਲੇ ਦਾ, ਬਾਜਾਂ ਵਾਲੇ ਦੇ ਜੀਵਨ ਵਿੱਚ ਜੋ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ, ਉਹਨਾਂ ਦੇ ਬਾਰੇ ਅਸੀਂ ਸੋਚੀਏ ਵੀ ਉਸ ਗੁਰੂ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਵਾਸਤੇ, ਨਲਾਇਕਾਂ ਵਾਸਤੇ ਸਾਡੇ ਆਪਣੇ ਲਾਇਕ ਪੁੱਤਰ ਵਾਰ ਦਿੱਤੇ ਵੀ ਇਹਨਾਂ ਦਾ ਜੀਵਨ ਬਣ ਜਾਵੇ।
ਵਾਹਿਗੁਰੂ।
ਤੇ ਸਾਧ ਸੰਗਤ ਜੀ, ਗੁਰੂ ਨੇ ਸਾਡੇ ਵਾਸਤੇ ਲਾਇਕ ਪੁੱਤਰ ਵਾਰੇ, ਅਸੀਂ ਫਿਰ ਵੀ ਨਲਾਇਕ ਬਣ ਕੇ ਜੀਵਨ ਬਤੀਤ ਕਰਦੇ ਹਾਂ। ਨਲਾਇਕ ਪਤਾ ਕੌਣ ਹੁੰਦਾ ਏ? ਜਿਵੇਂ ਕਲਾਸ ਦੇ ਵਿੱਚ ਟੀਚਰ ਤੇ ਪੜ੍ਹਾ ਰਿਹਾ ਹੁੰਦਾ ਏ, ਬੱਚਾ ਦੇਖੀ ਵੀ ਜਾਂਦਾ ਟੀਚਰ ਵੱਲ, ਪਰ ਟੀਚਰ ਦੀ ਗੱਲ ਸੁਣੇ ਨਾ, ਸਮਝੇ ਨਾ, ਅੰਦਰ ਨਾ ਬਿਠਾਵੇ, ਤੇ ਪੇਪਰ ਵਿੱਚ ਕੀ ਲਿਖੇਗਾ ਫਿਰ?
ਵਾਹਿਗੁਰੂ।
ਉਹਨੂੰ ਕਹਿੰਦੇ ਆ ਇਹ ਨਲਾਇਕ ਮਾਲ, ਜਾਂ ਸਿੱਧੇ ਭਾਸ਼ਾ ਵਿੱਚ ਕਹਿੰਦੇ ਨੇ ਮਾਤਾ ਦਾ ਮਾਲ ਕਹਿ ਦਿੰਦੇ ਅੱਜ।
ਵਾਹਿਗੁਰੂ।
ਇਦਾਂ ਗੁਰੂ ਸਾਹਿਬ ਕਹਿੰਦੇ ਬੰਦਿਆ ਤੈਨੂੰ ਪਰਮੇਸ਼ਰ ਨੇ ਲਾਇਕ ਬਣਾਇਆ ਸੀ, ਪਰ ਤੂੰ ਨਲਾਇਕਾਂ ਵਾਲੀ ਜ਼ਿੰਦਗੀ ਬਤੀਤ ਕਰਦਾ ਪਿਆ। ਤੂੰ ਕੋਸ਼ਿਸ਼ ਕਰ ਵੀ ਮੈਂ ਗੁਰੂ ਦਾ, ਪਰਮੇਸ਼ਰ ਦਾ ਲਾਇਕ ਪੁੱਤਰ ਬਣ ਕੇ ਦਿਖਾਵਾਂ ਜੀਵਨ ਵਿੱਚ।
ਵਾਹਿਗੁਰੂ।
ਇਸ ਕਰਕੇ ਮਹਾਰਾਜ ਕਹਿੰਦੇ ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ, ਮੇਰੇ ਮਨ ਤਨ ਵੇਦਨ ਗੁਰ ਬਿਰਹੋਂ ਲਿਖਾ ਲਿਖਾ ਲਗਾਵੈ। ਔਰ ਇਹੋ ਜੀ ਮਹਾਰਾਜ ਕਹਿੰਦੇ ਮੇਰੇ ਅੰਦਰ ਪਿਆਸ ਲੱਗਦੀ ਹੈ ਪਰਮੇਸ਼ਰ ਦੇ ਦਰਸ਼ਨਾਂ ਦੀ, ਵੀ ਜਿੰਨਾ ਸਮਾਂ ਮੈਂ ਗੁਰੂ ਦੇ ਦਰਸ਼ਨ ਨਾ ਕਰਾਂ, ਮੇਰੇ ਅੰਦਰ ਵਿਛੋੜੇ ਦੀ ਤਾਂਗ ਮੈਨੂੰ ਤੰਗ ਕਰਦੀ ਹੈ।
ਵਾਹਿਗੁਰੂ ਵਾਹਿਗੁਰੂ।
ਔਰ ਜਦੋਂ ਵਿਛੋੜੇ ਦਾ ਦੁੱਖ ਮੈਨੂੰ ਤੜਫਾਉਂਦਾ ਏ, ਫਿਰ ਸਤਿਗੁਰੂ ਜੀ ਤਰਸ ਕਰਦੇ ਨੇ, ਹਰ ਹਰ ਦਇਆ ਕਰੋ ਗੁਰ ਮਿਲੋ, ਜਨ ਨਾਨਕ ਗੁਰ ਮਿਲ ਰਹਸੈ ਜੀਓ।
ਵਾਹਿਗੁਰੂ।
ਇਹਨੂੰ ਰਹਸੈ ਨਹੀਂ ਪੜ੍ਹਨਾ, ਰਹੱਸੈ ਪੜ੍ਹਨਾ, ਅਧਕ ਲਾ ਕੇ ਉਚਾਰਨ ਹੋਏਗਾ ਸ਼ਬਦ ਰਹੱਸੈ ਜੀਓ। ਰਹੱਸੈ ਦਾ ਮਤਲਬ ਆਨੰਦ ਦੇ ਵਿੱਚ।
ਵਾਹਿਗੁਰੂ।
ਔਰ ਮਹਾਰਾਜ ਕਹਿੰਦੇ ਜਦੋਂ ਗੁਰੂ ਦਇਆ ਕਰਦਾ ਹੈ, ਆਪਣੇ ਨਾਲ ਮੇਲ ਲੈਂਦਾ ਹੈ ਸਾਨੂੰ, ਫਿਰ ਸਾਡੇ ਜੀਵਨ ਵਿੱਚ ਜਿੱਥੇ ਸਾੜਾ, ਈਰਖਾ, ਦਵੰਦ ਚੱਲਦਾ ਸਾਡੇ ਮਨ ਵਿੱਚ, ਫਿਰ ਸਾਡਾ ਮਨ ਆਨੰਦ ਵਿੱਚ ਰਹੇਗਾ। ਇਸ ਕਰਕੇ ਆਓ ਜੀ, ਅੱਜ ਦੇ ਸ਼ਬਦ ਦੀ ਵਿਚਾਰ ਕੀਤੀ ਹੈ। ਵਿਚਾਰਾ ਕਰਦਿਆਂ ਤੋਂ, ਬੋਲਦਿਆਂ ਤੋਂ ਬੇਅੰਤ ਪ੍ਰਕਾਰ ਦੀਆਂ ਤਮਾਮ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ। ਸੰਗਤ ਅਤੇ ਗੁਰੂ ਬਖਸ਼ਣ ਯੋਗ ਹੈ। ਸਾਰੀ ਸੰਗਤ ਨੇ ਭਾਈ ਹੁਣ ਸ਼ਲੋਕ ਦੇ ਵਿੱਚ ਬੋਲ ਕੇ ਰਸਨਾ ਨੂੰ ਪਵਿੱਤਰ ਕਰਨਾ ਜੀ। ਔਰ ਲੜੀਵਾਰ ਕਥਾ ਸਾਧ ਸੰਗਤ ਜੀ ਪਚਾਨਵੇਂ ਅੰਗ ਤੇ ਪਹੁੰਚ ਚੁੱਕੀ ਹੈ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ
ਟੇਕ,
ਮੁਖ ਉਜਲ ਸਦਾ ਸੁਖੀ,
ਨਾਨਕ ਸਿਮਰਤ ਏਕ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ,
ਮਾਤਾ ਧਰਤ ਮਹਤ,
ਦਿਵਸ ਰਾਤ ਦੁਇ ਦਾਈ ਦਾਇਆ,
ਖਿਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਵਾਚੈ ਧਰਮ ਹਦੂਰ,
ਕਰਮੀ ਆਪੋ ਆਪਣੀ,
ਕੇ ਨੇੜੇ ਕੇ ਦੂਰ।
ਜਿਨੇ ਨਾਮ ਧਿਆਇਆ,
ਗਏ ਮਸ਼ਕਤ ਘਾਲ,
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।